ਸੋ ਨੈਕਸਟ ਸਾਡੇ ਮਹਿਮਾਨ ਕੁਲਦੀਪ ਕੌਰ, ਕੁਲਦੀਪ ਕੌਰ, ਜੋ ਕਿ ਇਹ ਵੀ ਖੁਦ ਲਿਖਦੇ ਨੇ, ਇਹ ਵੀ ਰਾਈਟਰ ਨੇ। So give a big hand, ਬੱਚਾ। Please ma'am, ਕੁਲਦੀਪ ਕੌਰ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਸੈਕੰਡਲੀ ਕਿ ਸਾਰੇ ਬੱਚਿਆਂ ਨੇ ਬਹੁਤ ਹੀ ਵਧੀਆ ਪੋਇਮਸ ਸੁਣਾਈਆਂ, ਸਭ ਦੇ ਟੌਪਿਕ ਬਹੁਤ ਵਧੀਆ ਸੀ। ਤੇ ਜਿਸ ਵਿੱਚ ਸਭ ਤੋਂ ਪਹਿਲੇ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਆਪਣੀ ਮਾਂ ਬੋਲੀ ਨੂੰ ਕਦੇ ਨਹੀਂ ਵਿਛਾੜਨਾ, ਕਦੇ ਨਹੀਂ ਉਹਨੂੰ ਭੁੱਲਣਾ। ਤੁਹਾਨੂੰ ਇਹਦੇ ਲਈ ਇੱਕ ਛੋਟੀ ਜਿਹੀ ਐਗਜ਼ਾਮਪਲ ਦਿਆਂਗੀ ਕਿ ਇਹ ਸਟੋਰੀ ਸਭ ਨੇ ਸੁਣੀ ਹੋਏਗੀ ਕਿ ਇੱਕ ਮਾਂ ਸੀ, ਉਹ ਆਪਣੇ ਬੱਚੇ ਨੂੰ ਬਹੁਤ ਹੀ ਮੁਸ਼ਕਿਲਾਂ ਨਾਲ ਪੜ੍ਹਾਉਂਦੀ ਹੈ, ਬਹੁਤ ਮਿਹਨਤ ਕਰਦੀ ਹੈ, ਤੇ ਉਹਦਾ ਬੱਚਾ ਜਦੋਂ ਵੱਡਾ ਹੋ ਕੇ ਆਫਿਸ ਕੰਮ ਕਰਨ ਲੱਗ ਜਾਂਦਾ ਹੈ, ਤਾਂ ਇੱਕ ਦਿਨ ਉਹਦੀ ਮਾਂ ਉਹਦੇ ਆਫਿਸ 'ਚ ਆਉਂਦੀ ਹੈ, ਤਾਂ ਉਹਨੂੰ ਬੜੀ ਸ਼ਰਮ ਆਉਂਦੀ ਹੈ ਦੇਖ ਕੇ ਕਿ ਮੇਰੀ ਮਾਂ ਇੱਥੇ ਆਈ ਹੈ। ਤੇ ਉਹ ਆਪਣੇ ਜਿਹੜੇ ਉਹਦੇ ਕੁਲੀਗਸ ਹੁੰਦੇ ਆ, ਉਹਨਾਂ ਨੂੰ ਕਹਿੰਦਾ ਕਿ ਇਹ ਸਾਡੀ ਸਰਵੈਂਟ ਹੈ, ਜਿਸ ਨਾਲ ਉਹਨੂੰ ਬੜੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਬੜਾ ਦੁੱਖ ਹੁੰਦਾ ਹੈ ਉਹਦੀ ਮਾਂ ਨੂੰ। ਏਦਾਂ ਹੀ ਮੈਨੂੰ ਲੱਗਦਾ ਹੈ ਕਿ ਅਸੀਂ ਮਾਂ ਬੋਲੀ ਨੂੰ ਵੀ ਬਹੁਤ ਪਿੱਛੇ ਕਰ ਰਹੇ ਹਾਂ। ਆਪਣੀ ਮਾਂ ਬੋਲੀ ਨੂੰ ਵੀ ਸਾਨੂੰ ਬੋਲਣ ਲੱਗਿਆਂ ਸ਼ਰਮ ਫੀਲ ਹੁੰਦੀ ਹੈ, ਜੋ ਨਹੀਂ ਹੋਣਾ ਚਾਹੀਦਾ। ਬਾਕੀ ਜਿਵੇਂ ਸਰ ਨੇ ਕਿਹਾ ਕਿ ਤੁਹਾਨੂੰ ਸਭ ਨੂੰ ਜਦੋਂ ਤੁਸੀਂ ਇੱਥੇ ਆਏ ਹੋ, ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ, ਤਾਂ ਇਹ ਸੋਚੋ ਕਿ I am the best. ਉਦਾਂ ਹੀ ਤੁਸੀਂ ਹਰ ਇੱਕ ਜਗ੍ਹਾ ਤੇ ਜਦੋਂ ਵੀ ਕਿਤੇ ਵੀ ਪਾਰਟਿਸਿਪੇਟ ਕਰਨਾ ਹੈ, ਈਵਨ ਕਿ ਜਦੋਂ ਪੜ੍ਹਾਈ ਵੀ ਕਰਨੀ ਹੈ, ਤਾਂ ਹਮੇਸ਼ਾ ਇਹੀ ਸੋਚਣਾ ਹੈ ਕਿ I am the best, ਤਾਂ ਹੀ ਆਪਾਂ ਤਰੱਕੀ ਕਰ ਸਕਦੇ ਹਾਂ। Thank you ਜੀ।
ਬਹੁਤ ਬਹੁਤ ਧੰਨਵਾਦ ਮੈਮ।